ਸੱਚ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ਖਸ ਨੇ ਇੱਕ ਲੱਖ ਰੁਪਏ ਦੀ ਸਕੂਟੀ ਦੇ ਲਈ ਚੌਦਾਂ ਲੱਖ ਦਾ vip number ਖਰੀਦ ਲਿਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਇਹ ਸੁਣਿਆ ਹੋਵੇਗਾ ਕਿ ਸ਼ੌਂਕ ਬੜੀ ਵੱਡੀ ਚੀਜ਼ ਹੈ। ਇਸ ਨੂੰ ਹਿਮਾਚਲ ਪ੍ਰਦੇਸ਼ ਦੇ ਇੱਕ ਸ਼ਖਸ ਨੇ ਫਿਰ ਤੋਂ ਸੱਚ ਕਰ ਵਿਖਾਇਆ। ਅਕਸਰ ਲੋਕ ਆਪਣੀਆਂ ਮਹਿੰਗੀਆਂ ਗੱਡੀਆਂ ਦੇ ਲਈ, ਮਹਿੰਗੀਆਂ ਕਾਰਾਂ ਦੇ ਲਈ ਖਾਸ ਨੰਬਰ ਪਲੇਟਾਂ ਖਰੀਦਦੇ ਨੇ, ਪਰ ਅਸੀਂ ਇੱਥੇ ਇੱਕ ਸਕੂਟੀ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਵਾਸੀ sanjeev kumar ਨੇ ਇੱਕ ਐਸੀ ਸਕੂਟੀ ਖਰੀਦੀ ਹੈ ਜਿਸ ਦੀ ਕੀਮਤ ਤਾਂ ਇੱਕ ਲੱਖ ਦੇ ਆਸ-ਪਾਸ ਹੈ, ਪਰ ਉਸ ਤੇ ਲਾਇਆ ਗਿਆ ਰਜਿਸਟ੍ਰੇਸ਼ਨ ਨੰਬਰ ਇੰਨਾ ਖਾਸ ਹੈ ਕਿ ਉਸ ਨੂੰ ਹਾਸਲ ਕਰਨ ਦੇ ਲਈ ਇਸ ਸ਼ਖਸ ਨੇ ਚੌਦਾਂ ਲੱਖ ਰੁਪਏ ਖਰਚ ਕਰ ਦਿੱਤੇ ਨੇ। ਤੁਸੀਂ ਸਹੀ ਸੁਣਿਆ, ਇੱਕ ਲੱਖ ਦੀ ਸਕੂਟੀ ਦੇ ਲਈ ਚੌਦਾਂ ਲੱਖ ਦਾ ਨੰਬਰ। ਇਹਨਾਂ ਪੈਸਿਆਂ ਦੇ ਵਿੱਚ ਤਾਂ ਇੱਕ ਲਗਜ਼ਰੀ ਗੱਡੀ ਆ ਜਾਣੀ ਸੀ। ਦੱਸ ਦਈਏ ਕਿ ਇਸ ਨੰਬਰ ਦੇ ਵਿੱਚ ਖਾਸ ਕੀ ਹੈ, ਤਾਂ sanjeev kumar ਨੇ ਆਪਣੇ ਇਸ ਵਿਲੱਖਣ ਸ਼ੌਕ ਨੂੰ ਪੂਰਾ ਕਰਨ ਦੇ ਲਈ ਟਰਾਂਸਪੋਰਟ ਵਿਭਾਗ ਦੇ ਵੱਲੋਂ ਕਰਵਾਈ ਗਈ ਆਨਲਾਈਨ ਨਿਲਾਮੀ ਦੇ ਵਿੱਚ ਭਾਗ ਲਿਆ, ਜਿਸ ਦੇ ਵਿੱਚ ਉਹਨਾਂ ਨੇ ਐਚ ਪੀ ਇੱਕੀ ਸੀ ਜ਼ੀਰੋ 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 ਇੱਕ ਨੰਬਰ ਪ੍ਰਾਪਤ ਕਰਨ ਦੇ ਲਈ ਚੌਦਾਂ ਲੱਖ ਰੁਪਏ ਦੀ ਬੋਲੀ ਲਗਾਈ ਤੇ ਉਹ ਜਿੱਤ ਗਏ। ਇਹ ਇੱਕ vip number ਹੈ ਜਿਸ ਨੂੰ ਲੋਕ ਅਕਸਰ ਆਪਣੀ ਲਗਜ਼ਰੀ ਗੱਡੀਆਂ ਜਾਂ ਮੋਟਰਸਾਈਕਲਾਂ ਦੇ ਲਈ ਉੱਚੀ ਕੀਮਤ ਤੇ ਖਰੀਦਦੇ ਨੇ। ਤੇ ਦੱਸ ਦਈਏ ਕਿ ਟਰਾਂਸਪੋਰਟ ਵਿਭਾਗ ਦੀ ਇਸ ਆਨਲਾਈਨ ਨਿਲਾਮੀ ਦੇ ਵਿੱਚ ਸਿਰਫ ਦੋ ਲੋਕਾਂ ਨੇ ਭਾਗ ਲਿਆ, ਜਿਨ੍ਹਾਂ ਦੇ ਵਿੱਚੋਂ ਦੂਜੀ ਬੋਲੀ ਵਾਲੇ ਸੋਲਨ ਜ਼ਿਲ੍ਹੇ ਦੇ ਸਨ, ਜਿਨ੍ਹਾਂ ਨੇ ਤੇਰਾਂ ਦਸ਼ਮਲਵ ਪੰਜ ਲੱਖ ਦੀ ਬੋਲੀ ਲਾਈ ਸੀ, ਪਰ ਸੰਜੀਵ ਨੇ ਚੌਦਾਂ ਲੱਖ ਦੀ ਬੋਲੀ ਲਗਾ ਕੇ ਇਹ ਨੰਬਰ ਆਪਣੇ ਨਾਮ ਕਰ ਲਿਆ। ਸੱਚ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ਖਸ ਨੇ ਇੱਕ ਲੱਖ ਰੁਪਏ ਦੀ ਸਕੂਟੀ ਦੇ ਲਈ ਚੌਦਾਂ ਲੱਖ ਦਾ vip number ਖਰੀਦ ਲਿਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਇਹ ਸੁਣਿਆ ਹੋਵੇਗਾ ਕਿ ਸ਼ੌਂਕ ਬੜੀ ਵੱਡੀ ਚੀਜ਼ ਹੈ। ਇਸ ਨੂੰ ਹਿਮਾਚਲ ਪ੍ਰਦੇਸ਼ ਦੇ ਇੱਕ ਸ਼ਖਸ ਨੇ ਫਿਰ ਤੋਂ ਸੱਚ ਕਰ ਵਿਖਾਇਆ। ਅਕਸਰ ਲੋਕ ਆਪਣੀਆਂ ਮਹਿੰਗੀਆਂ ਗੱਡੀਆਂ ਦੇ ਲਈ, ਮਹਿੰਗੀਆਂ ਕਾਰਾਂ ਦੇ ਲਈ ਖਾਸ ਨੰਬਰ ਪਲੇਟਾਂ ਖਰੀਦਦੇ ਨੇ, ਪਰ ਅਸੀਂ ਇੱਥੇ ਇੱਕ ਸਕੂਟੀ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਵਾਸੀ sanjeev kumar ਨੇ ਇੱਕ ਐਸੀ ਸਕੂਟੀ ਖਰੀਦੀ ਹੈ ਜਿਸ ਦੀ ਕੀਮਤ ਤਾਂ ਇੱਕ ਲੱਖ ਦੇ ਆਸ-ਪਾਸ ਹੈ, ਪਰ ਉਸ ਤੇ ਲਾਇਆ ਗਿਆ ਰਜਿਸਟ੍ਰੇਸ਼ਨ ਨੰਬਰ ਇੰਨਾ ਖਾਸ ਹੈ ਕਿ ਉਸ ਨੂੰ ਹਾਸਲ ਕਰਨ ਦੇ ਲਈ ਇਸ ਸ਼ਖਸ ਨੇ ਚੌਦਾਂ ਲੱਖ ਰੁਪਏ ਖਰਚ ਕਰ ਦਿੱਤੇ ਨੇ। ਤੁਸੀਂ ਸਹੀ ਸੁਣਿਆ, ਇੱਕ ਲੱਖ ਦੀ ਸਕੂਟੀ ਦੇ ਲਈ ਚੌਦਾਂ ਲੱਖ ਦਾ ਨੰਬਰ। ਇਹਨਾਂ ਪੈਸਿਆਂ ਦੇ ਵਿੱਚ ਤਾਂ ਇੱਕ ਲਗਜ਼ਰੀ ਗੱਡੀ ਆ ਜਾਣੀ ਸੀ। ਦੱਸ ਦਈਏ ਕਿ ਇਸ ਨੰਬਰ ਦੇ ਵਿੱਚ ਖਾਸ ਕੀ ਹੈ, ਤਾਂ sanjeev kumar ਨੇ ਆਪਣੇ ਇਸ ਵਿਲੱਖਣ ਸ਼ੌਕ ਨੂੰ ਪੂਰਾ ਕਰਨ ਦੇ ਲਈ ਟਰਾਂਸਪੋਰਟ ਵਿਭਾਗ ਦੇ ਵੱਲੋਂ ਕਰਵਾਈ ਗਈ ਆਨਲਾਈਨ ਨਿਲਾਮੀ ਦੇ ਵਿੱਚ ਭਾਗ ਲਿਆ, ਜਿਸ ਦੇ ਵਿੱਚ ਉਹਨਾਂ ਨੇ ਐਚ ਪੀ ਇੱਕੀ ਸੀ ਜ਼ੀਰੋ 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 ਇੱਕ ਨੰਬਰ ਪ੍ਰਾਪਤ ਕਰਨ ਦੇ ਲਈ ਚੌਦਾਂ ਲੱਖ ਰੁਪਏ ਦੀ ਬੋਲੀ ਲਗਾਈ ਤੇ ਉਹ ਜਿੱਤ ਗਏ। ਇਹ ਇੱਕ vip number ਹੈ ਜਿਸ ਨੂੰ ਲੋਕ ਅਕਸਰ ਆਪਣੀ ਲਗਜ਼ਰੀ ਗੱਡੀਆਂ ਜਾਂ ਮੋਟਰਸਾਈਕਲਾਂ ਦੇ ਲਈ ਉੱਚੀ ਕੀਮਤ ਤੇ ਖਰੀਦਦੇ ਨੇ। ਤੇ ਦੱਸ ਦਈਏ ਕਿ ਟਰਾਂਸਪੋਰਟ ਵਿਭਾਗ ਦੀ ਇਸ ਆਨਲਾਈਨ ਨਿਲਾਮੀ ਦੇ ਵਿੱਚ ਸਿਰਫ ਦੋ ਲੋਕਾਂ ਨੇ ਭਾਗ ਲਿਆ, ਜਿਨ੍ਹਾਂ ਦੇ ਵਿੱਚੋਂ ਦੂਜੀ ਬੋਲੀ ਵਾਲੇ ਸੋਲਨ ਜ਼ਿਲ੍ਹੇ ਦੇ ਸਨ, ਜਿਨ੍ਹਾਂ ਨੇ ਤੇਰਾਂ ਦਸ਼ਮਲਵ ਪੰਜ ਲੱਖ ਦੀ ਬੋਲੀ ਲਾਈ ਸੀ, ਪਰ ਸੰਜੀਵ ਨੇ ਚੌਦਾਂ ਲੱਖ ਦੀ ਬੋਲੀ ਲਗਾ ਕੇ ਇਹ ਨੰਬਰ ਆਪਣੇ ਨਾਮ ਕਰ ਲਿਆ। ਸੱਚ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ਖਸ ਨੇ ਇੱਕ ਲੱਖ ਰੁਪਏ ਦੀ ਸਕੂਟੀ ਦੇ ਲਈ ਚੌਦਾਂ ਲੱਖ ਦਾ vip number ਖਰੀਦ ਲਿਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਇਹ ਸੁਣਿਆ ਹੋਵੇਗਾ ਕਿ ਸ਼ੌਂਕ ਬੜੀ ਵੱਡੀ ਚੀਜ਼ ਹੈ। ਇਸ ਨੂੰ ਹਿਮਾਚਲ ਪ੍ਰਦੇਸ਼ ਦੇ ਇੱਕ ਸ਼ਖਸ ਨੇ ਫਿਰ ਤੋਂ ਸੱਚ ਕਰ ਵਿਖਾਇਆ। ਅਕਸਰ ਲੋਕ ਆਪਣੀਆਂ ਮਹਿੰਗੀਆਂ ਗੱਡੀਆਂ ਦੇ ਲਈ, ਮਹਿੰਗੀਆਂ ਕਾਰਾਂ ਦੇ ਲਈ ਖਾਸ ਨੰਬਰ ਪਲੇਟਾਂ ਖਰੀਦਦੇ ਨੇ, ਪਰ ਅਸੀਂ ਇੱਥੇ ਇੱਕ ਸਕੂਟੀ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਵਾਸੀ sanjeev kumar ਨੇ ਇੱਕ ਐਸੀ ਸਕੂਟੀ ਖਰੀਦੀ ਹੈ ਜਿਸ ਦੀ ਕੀਮਤ ਤਾਂ ਇੱਕ ਲੱਖ ਦੇ ਆਸ-ਪਾਸ ਹੈ, ਪਰ ਉਸ ਤੇ ਲਾਇਆ ਗਿਆ ਰਜਿਸਟ੍ਰੇਸ਼ਨ ਨੰਬਰ ਇੰਨਾ ਖਾਸ ਹੈ ਕਿ ਉਸ ਨੂੰ ਹਾਸਲ ਕਰਨ ਦੇ ਲਈ ਇਸ ਸ਼ਖਸ ਨੇ ਚੌਦਾਂ ਲੱਖ ਰੁਪਏ ਖਰਚ ਕਰ ਦਿੱਤੇ ਨੇ। ਤੁਸੀਂ ਸਹੀ ਸੁਣਿਆ, ਇੱਕ ਲੱਖ ਦੀ ਸਕੂਟੀ ਦੇ ਲਈ ਚੌਦਾਂ ਲੱਖ ਦਾ ਨੰਬਰ। ਇਹਨਾਂ ਪੈਸਿਆਂ ਦੇ ਵਿੱਚ ਤਾਂ ਇੱਕ ਲਗਜ਼ਰੀ ਗੱਡੀ ਆ ਜਾਣੀ ਸੀ। ਦੱਸ ਦਈਏ ਕਿ ਇਸ ਨੰਬਰ ਦੇ ਵਿੱਚ ਖਾਸ ਕੀ ਹੈ, ਤਾਂ sanjeev kumar ਨੇ ਆਪਣੇ ਇਸ ਵਿਲੱਖਣ ਸ਼ੌਕ ਨੂੰ ਪੂਰਾ ਕਰਨ ਦੇ ਲਈ ਟਰਾਂਸਪੋਰਟ ਵਿਭਾਗ ਦੇ ਵੱਲੋਂ ਕਰਵਾਈ ਗਈ ਆਨਲਾਈਨ ਨਿਲਾਮੀ ਦੇ ਵਿੱਚ ਭਾਗ ਲਿਆ, ਜਿਸ ਦੇ ਵਿੱਚ ਉਹਨਾਂ ਨੇ H P ਇੱਕੀ C zero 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 ਇੱਕ ਨੰਬਰ ਪ੍ਰਾਪਤ ਕਰਨ ਦੇ ਲਈ ਚੌਦਾਂ ਲੱਖ ਰੁਪਏ ਦੀ ਬੋਲੀ ਲਗਾਈ ਤੇ ਉਹ ਜਿੱਤ ਗਏ। ਇਹ ਇੱਕ vip number ਹੈ ਜਿਸ ਨੂੰ ਲੋਕ ਅਕਸਰ ਆਪਣੀ ਲਗਜ਼ਰੀ ਗੱਡੀਆਂ ਜਾਂ ਮੋਟਰਸਾਈਕਲਾਂ ਦੇ ਲਈ ਉੱਚੀ ਕੀਮਤ ਤੇ ਖਰੀਦਦੇ ਨੇ। ਤੇ ਦੱਸ ਦਈਏ ਕਿ ਟਰਾਂਸਪੋਰਟ ਵਿਭਾਗ ਦੀ ਇਸ ਆਨਲਾਈਨ ਨਿਲਾਮੀ ਦੇ ਵਿੱਚ ਸਿਰਫ ਦੋ ਲੋਕਾਂ ਨੇ ਭਾਗ ਲਿਆ, ਜਿਨ੍ਹਾਂ ਦੇ ਵਿੱਚੋਂ ਦੂਜੀ ਬੋਲੀ ਵਾਲੇ ਸੋਲਨ ਜ਼ਿਲ੍ਹੇ ਦੇ ਸਨ, ਜਿਨ੍ਹਾਂ ਨੇ ਤੇਰਾਂ ਦਸ਼ਮਲਵ ਪੰਜ ਲੱਖ ਦੀ ਬੋਲੀ ਲਾਈ ਸੀ, ਪਰ ਸੰਜੀਵ ਨੇ ਚੌਦਾਂ ਲੱਖ ਦੀ ਬੋਲੀ ਲਗਾ ਕੇ ਇਹ ਨੰਬਰ ਆਪਣੇ ਨਾਮ ਕਰ ਲਿਆ।